ਅਸੀਂ ਮੰਗਦੇ ਆ ਡੀਏ, ਮੰਗਦੇ ਅਸੀਂ ਪੱਕੇ ਕਾਮੇ, ਮੰਗਦੇ ਅਸੀਂ ਸਰਕਾਰੀ ਸਰਵਿਸ ਦੀਆਂ ਸਿਕਿਉਰਟੀਆਂ, ਪਰ ਅਸੀਂ ਜਿਹੜਾ ਇਸ ਧੁੱਪ ਦੇ ਉੱਤੋਂ ਡਰਦੇ ਆ, ਇਸ ਧੁੱਪ ਦੇ ਉੱਤੇ ਜਾਂਦੇ ਨਹੀਂ। ਗੱਲਾਂ ਅਸੀਂ ਕਰਦੇ ਆ ਕਿਸਾਨਾਂ ਦੀਆਂ ਕਿ ਕਿਸਾਨ ਧੁੱਪੇ ਬੈਠ ਜਾਂਦੇ ਆ, ਸੜਕ ਤੋਂ ਉੱਠਦੇ ਨਹੀਂ, ਪਰ ਅਸੀਂ ਇਸ ਵੇਲੇ ਕਿੱਥੇ ਖੜੇ ਆ? ਅਸੀਂ ਸਾਥੀਓ ਆਰਾਮ ਪ੍ਰਸਤ ਹੋ ਗਏ। ਅਸੀਂ ਟ੍ਰੇਡ ਯੂਨੀਅਨ ਲਹਿਰ ਦੇ ਵਿੱਚ ਜਿਹੜੀਆਂ ਜੋ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੋ ਟ੍ਰੇਡ ਯੂਨੀਅਨ ਲਹਿਰ ਨੇ ਪ੍ਰਾਪਤੀਆਂ ਕੀਤੀਆਂ ਸੀ, ਉਹਨਾਂ ਪ੍ਰਾਪਤੀਆਂ ਨੂੰ ਅਸੀਂ ਇਸ ਵੇਲੇ ਬਰਕਰਾਰ ਰੱਖਣ ਦੇ ਵਿੱਚ ਸਫਲ ਹੋ ਰਹੇ ਹਾਂ। ਸੋ ਇਸ ਕਰਕੇ ਭਰਾਵੋ ਬੇਨਤੀ ਆ, ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਨੇ, ਪਹਿਲਾਂ ਤਾਂ ਸਾਡੇ ਇਸ ਜ਼ਿਲ੍ਹੇ ਦੇ ਨਾਲ ਜਿਹੜੇ ਕਨਵੀਨਰ ਸਾਹਿਬ ਖਲੋਤੇ ਨੇ, ਸਰਦਾਰ ਸੁਖਦੇਵ ਸਿੰਘ ਸੈਣੀ ਖਲੋਤੇ ਨੇ, ਕਲਸੀ ਸਾਹਿਬ ਨੇ, ਇਹਦੇ ਨਾਲ ਜਿਹੜੇ ਹੋਰ ਸਾਥੀ ਧਨੋਆ ਸਾਹਿਬ ਨੇ, ਤੇ ਜਿੰਨੀ ਹੋਰ ਜਿਹੜੀ ਜਥੇ ਪਾਲ ਜੀ ਖਲੋਤੇ ਨੇ। ਕਹਿਣ ਦਾ ਮਤਲਬ ਆ ਵੀ ਅਸੀਂ ਜਿਹੜੇ ਜਿੰਨੇ ਵੀ ਇੱਥੇ ਆਏ ਆ, ਘੱਟੋ ਘੱਟ ਇਹ ਗੱਲ ਤਹੱਈਆ ਕਰੀਏ ਕਿ ਜਿਹੜਾ ਆਉਣ ਵਾਲਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਦੇ ਵਿੱਚ ਸਾਨੂੰ ਇਸ ਚੌਂਕ ਦੇ ਵਿੱਚ ਨਹੀਂ ਖੜਨਾ ਚਾਹੀਦਾ। ਸਾਨੂੰ ਵੱਡੇ ਪੱਧਰ ਤੇ ਅੱਜ ਕਈ ਫੋਟੋਆਂ ਵੇਖੀਆਂ ਸੀ ਆਪਣੇ ਗਰੁੱਪ ਦੇ ਵਿੱਚ, ਲੋਕਾਂ ਨੇ ਦਰੀਆਂ ਵਿਛਾਈਆਂ, ਪੰਡਾਲ ਲਾਏ, ਉਹਨਾਂ ਦੇ ਵਿੱਚ ਪ੍ਰੋਗਰਾਮ ਕਰ ਰਹੇ ਆ। ਸਾਡੀ ਬਦਕਿਸਮਤੀ ਹੈ, ਮੈਂ ਮਹਿਸੂਸ ਕਰਦਾ ਵੀ ਹਾਈਟੈਕ ਜ਼ਿਲ੍ਹਾ ਹੋਵੇ ਪੰਜਾਬ ਦਾ, ਤੇ ਇਸ ਪੰਜਾਬ ਦੇ ਹਾਈਟੈਕ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਥੀ ਆਏ ਨੇ, ਉਹ ਵੀ ਸਾਡੀ ਠੰਡ ਜਿਹੜੀ ਛਾਂ ਭਾਲਦੇ ਨੇ। ਜੇ ਅਸੀਂ ਸਰਕਾਰ ਕੋਲੋਂ ਕੁਛ ਲੈਣਾ ਤਾਂ ਸਾਨੂੰ ਜਿਹੜਾ ਵਾ ਸਰਕਾਰ ਦੇ ਖਿਲਾਫ ਆਪਣਾ ਰੋਹ ਪ੍ਰਚੰਡ ਕਰਨਾ ਪਵੇਗਾ। ਸੋ ਇਸ ਕਰਕੇ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਂ ਆਪਣੀ ਜਥੇਬੰਦੀ ਪੀਐਸਈਬੀ EMPLOYEE federation AITUC, ਬਿਜਲੀ ਮੁਲਾਜ਼ਮ ਏਕਤਾ ਮੰਚ ਦੀ ਤਰਫੋਂ ਤੇ ਸਮੁੱਚੇ ਮੁਲਾਜ਼ਮਾਂ ਦੀ ਅਗਵਾਈ ਦੇ ਵਿੱਚ ਜਿਹੜੇ ਸਾਡਾ ਸਾਂਝਾ ਫਰੰਟ ਜਿਹੜਾ ਚੱਲ ਰਿਹਾ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜੋ ਐਕਸ਼ਨ ਕਰ ਰਹੇ ਹਾਂ, ਉਹਨਾਂ ਨੂੰ ਕਾਮਯਾਬ ਕਰੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਥੀਓ ਸਾਡਾ ਕੋਈ ਆਖਰੀ ਪ੍ਰੋਗਰਾਮ ਨਹੀਂ ਹੈ। 10 ਤਰੀਕ ਨੂੰ ਫਰੰਟ ਦੀ ਮੀਟਿੰਗ ਹੋਣੀ ਹੈ। ਫਰੰਟ ਨੇ ਜਿਸ ਤਰ੍ਹਾਂ ਸਰਕਾਰ ਦੀ ਬੇਰੁਖੀ ਹੈ, ਉਸ ਬੇਰੁਖੀ ਦੇ ਖਿਲਾਫ ਜਿਹੜੇ ਪ੍ਰੋਗਰਾਮ ਦੇਣੇ ਆ, ਉਹਨਾਂ ਪ੍ਰੋਗਰਾਮ ਦੇ ਤੁਹਾਡੀ ਸ਼ਮੂਲੀਅਤ ਜ਼ਰੂਰੀ ਹੈ। ਇਲੈਕਸ਼ਨਾਂ ਲੰਘ ਗਈਆਂ, ਅਗਲੀ ਇਲੈਕਸ਼ਨ ਫੇਰ ਆਉਣ ਵਾਲੀ ਖੜੀ ਹੈ। ਗਿੱਦੜਬਾਹਾ ਵਾਲੀ ਇਲੈਕਸ਼ਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਸਰਕਾਰ ਉੱਥੇ ਗਿੱਦੜਬਾਹਾ ਨੂੰ ਜਾ ਰਹੀ ਹੈ। ਹੋ ਸਕਦਾ ਜਦੋਂ ਹਰਿਆਣੇ ਦੀਆਂ ਚੋਣਾਂ ਹੋਣ, ਉੱਥੋਂ ਗਿੱਦੜਬਾਹੇ ਤਾਂ ਹੋਰ ਕਿਸੇ ਚੀਜ਼ ਜਿਹੜੀ ਇਲੈਕਸ਼ਨ ਆ ਸਕਦੀ ਹੈ। ਸੋ ਸਾਨੂੰ ਇਸ ਵਾਸਤੇ ਮੁਲਾਜ਼ਮਾਂ ਨੂੰ ਆਪਣੀ ਜਿਹੜੀ ਆ ਲੜਾਈ ਜਿਹੜੀ ਆ ਹੋਰ ਤਿੱਖੀ ਕਰਨ ਲਈ ਆਪਣਾ ਏਕਾ ਜਿਹੜਾ ਵਿਸ਼ਾਲ ਕਰਨਾ ਚਾਹੀਦਾ। ਮੈਂ ਦੋ ਚਾਰ ਨਾਅਰੇ ਲਾਊਂ ਸਾਥੀਓ, ਮੈਨੂੰ ਆਸ ਆ ਪੂਰਾ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।